ਇਹ ਜਿਹੜਾ ਕੱਲ੍ਹ ਦਾ ਇੱਕ ਘਟਨਾਕ੍ਰਮ ਹੋਇਆ ਗੁਰਦਾਸਪੁਰ ਸ਼ਹਿਰ 'ਚ, ਬੜੀ ਮੰਦਭਾਗੀ ਘਟਨਾ ਹੋਈ ਹੈ ਕਿ ਇੱਕ ਮੈਡੀਸਿਟੀ ਹਸਪੀਟਲ ਦੇ ਵਿੱਚ ਜਿਹੜਾ ਇੱਕ ਸਾਡਾ ਨੌਜਵਾਨ ਸਾਥੀ ਜਿਹੜਾ ਇਲਾਜ ਦੇ ਦੌਰਾਨ ਇੱਥੇ ਉਹਦਾ ਮਰਡਰ ਕੀਤਾ ਗਿਆ, ਕਿਉਂਕਿ ਉਹਦਾ ਸਹੀ ਪ੍ਰੋਪਰ ਇਲਾਜ ਨਹੀਂ ਹੋ ਸਕਿਆ। ਗਲਤ ਦਵਾਈ ਜਾਂ ਗਲਤ ਇੰਜੈਕਸ਼ਨ ਦੇਣ ਦੇ ਨਾਲ ਉਹ ਜਿਹੜੇ ਸਾਡਾ ਨੌਜਵਾਨ ਸਾਥੀ ਦੀ ਇੱਥੇ ਮੌਤ ਹੋ ਗਈ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਪ੍ਰਸ਼ਾਸਨ ਔਰ ਡਾਕਟਰਾਂ ਦੀ ਟੀਮ ਨੇ ਮਿਲ ਕੇ ਉਸ ਲੜਕੇ ਦੀ ਜਿਹੜੀ ਵਾਈਫ ਹੈ, ਉਹਨੂੰ ਇਮੋਸ਼ਨਲ ਕਰਕੇ, ਬਲੈਕਮੇਲ ਕਰਕੇ ਉਹਨੂੰ ਜਿਹੜਾ ਵੀ ਇਹ ਜਿੰਦਾ ਵਾ, ਜਦੋਂ ਕਿ ਉਹ ਪਹਿਲਾਂ ਹੀ ਮਰ ਚੁੱਕਾ ਸੀ, ਉਹਦੇ ਸਵਾਸ ਖਤਮ ਹੋ ਚੁੱਕੇ ਸੀ, ਵੈਂਟੀਲੇਟਰ ਤੇ ਉਹਨੂੰ ਆਰਟੀਫਿਸ਼ੀਅਲ ਸਵਾਸ ਦਿੱਤੇ ਜਾ ਰਹੇ ਸੀ। ਔਰ ਉਸ ਲੜਕੀ ਨੂੰ ਇੱਕ ਆਸ ਦੀ ਕਿਰਨ ਦੇ ਕੇ ਵੀ ਇਹ ਬਿਲਕੁਲ ਜਿੰਦਾ ਵਾ, ਤੁਸੀਂ ਇਹਨਾਂ ਦੇ ਮਗਰ ਨਾ ਲੱਗੋ ਜਥੇਬੰਦੀਆਂ ਦੇ, ਤੇ ਉਸ ਨੂੰ ਅੰਮ੍ਰਿਤਸਰ ਲਿਜਾਣ ਵਾਸਤੇ ਉਹਨਾਂ ਨੂੰ ਪ੍ਰੈਸ਼ਰ ਬਣਾਇਆ ਗਿਆ। ਔਰ ਲੜਕੀ ਜਿਹੜੀ ਆ, ਉਹਦੀ ਵਾਈਫ, ਉਹ ਉਹਨਾਂ ਦੀ ਗੱਲਾਂ 'ਚ ਆ ਗਈ, ਅੰਮ੍ਰਿਤਸਰ ਖੜਿਆ, ਲੇਕਿਨ ਉਹਨਾਂ ਨੇ ਪਹਿਲਾਂ ਕਹਿਤਾ ਇਹ ਤੇ ਆਲਰੇਡੀ ਇਹਦੀ ਡੈਥ ਹੋ ਚੁੱਕੀ ਹੈ। ਔਰ ਅੱਜ ਗੁਰਦਾਸਪੁਰ ਦੇ ਵਿੱਚ ਉਹਦੀ ਡੈੱਡ ਬਾਡੀ ਵੀ ਆ ਚੁੱਕੀ ਹੈ। ਅਸੀਂ ਸਵੇਰ ਦੀਆਂ ਵੱਖ-ਵੱਖ ਜਥੇਬੰਦੀਆਂ ਸਾਰੀਆਂ ਇੱਥੇ ਗੁਰਦਾਸਪੁਰ ਤੋਂ ਖੜੀਆਂ ਨੇ, ਸਵੇਰ ਦਾ ਧਰਨਾ ਦੇ ਕੇ ਬੈਠੀਆਂ ਨੇ। ਔਰ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਇੱਥੋਂ ਦੇ ਲੋਕਲ ਜਿਹੜੇ ਪ੍ਰਸ਼ਾਸਨ ਹੈ, ਸਾਡੇ ਮਾਨਯੋਗ ਡੀਸੀ ਸਾਹਿਬ ਜਾਂ ਐਸਐਸਪੀ ਸਾਹਿਬ, ਉਹਨਾਂ ਨੇ ਇੱਥੇ ਆਉਣ ਦੀ ਜ਼ਰੂਰਤ ਨਹੀਂ ਮਹਿਸੂਸ ਕੀਤੀ, ਕਿਉਂਕਿ ਉਹ ਆਮ ਤੌਰ ਤੇ ਕਈ ਉਹਨਾਂ ਮਜਬੂਰੀਆਂ ਹੋ ਸਕਦੀਆਂ ਨੇ, ਪਰ ਇਹਨਾਂ ਦੇ ਵਿੱਚ ਮਜਬੂਰੀਆਂ ਨੇ ਨਹੀਂ, ਇਹਨਾਂ ਨੂੰ ਪਬਲਿਕ ਦੇ ਵਿੱਚ ਆਉਣਾ ਚਾਹੀਦਾ, ਪਬਲਿਕ ਆਪਣੀ ਗੱਲ ਸੁਣਨੀ ਚਾਹੀਦੀ, ਆਪਣੀ ਗੱਲ ਰੱਖਣੀ ਚਾਹੀਦੀ ਆ। ਔਰ ਮੈਂ ਅੱਜ ਜੋ ਉਸ ਪਰਿਵਾਰ ਦੇ ਨਾਲ ਹੋਇਆ ਵਾ, ਬਹੁਤ ਮੰਦਭਾਗਾ ਹੋਇਆ ਵਾ। ਉਹਦੇ ਛੋਟੇ ਛੋਟੇ ਦੋ ਬੱਚੇ ਨੇ, ਅਸੀਂ ਉਹਨਾਂ ਦੇ ਇਨਸਾਫ ਦਿਵਾਉਣ ਵਾਸਤੇ ਅੱਜ ਅਸੀਂ ਇੱਥੇ ਖੜ੍ਹੇ ਹਾਂ। ਔਰ ਜਿੰਨੀ ਦੇਰ ਸਾਨੂੰ ਉਹਨਾਂ ਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਇਹ ਧਰਨਾ ਨਹੀਂ ਚੁੱਕਾਂਗੇ। ਔਰ ਮੈਂ ਕੱਲ੍ਹ ਵਾਸਤੇ ਅੱਜ ਮੈਂ ਪ੍ਰਸ਼ਾਸਨ ਨੂੰ ਚੇਤਾਵਨੀ ਵੀ ਦਿੱਤੀ ਹੈ ਕਿ ਜੇ ਅੱਜ ਸ਼ਾਮ ਤੱਕ ਕੋਈ ਸਾਡਾ ਇਹਨਾਂ ਦੇ ਇਨਸਾਫ ਨਹੀਂ ਮਿਲਿਆ ਤੇ ਕੱਲ੍ਹ ਗੁਰਦਾਸਪੁਰ ਟੋਟਲ ਸ਼ਹਿਰ ਬੰਦ ਰਹੇਗਾ, ਕੋਈ ਦੁਕਾਨ ਨਹੀਂ ਖੁੱਲ੍ਹੀ ਰਹੇਗੀ ਔਰ ਜਿੱਥੋਂ ਤੱਕ ਹੋ ਸਕੇ ਇਹ ਸੰਘਰਸ਼ ਜਿਹੜਾ ਵਾ ਅਗਾਂਹ ਖੜਾਂਗੇ।
ਅਧਿਕਾਰੀ ਜਿਹੜੇ ਆਏ ਸੀ, ਉਹਨਾਂ ਨੇ
ਉਹਦੀ ਲੜਕੀ 7 ਸਾਲ ਦੀ ਹੈ, ਜਿਹਨੂੰ ਸ਼ੂਗਰ ਹੈ।
ਸਾਹਿਬ ਆਏ ਨੇ, ਗੋਂਗਲੂਆਂ ਤੇ ਮਿੱਟੀ ਝਾੜਨ ਵਾਲੀ ਗੱਲ ਹੈ ਜੀ। ਕਮੇਟੀ ਬਿਠਾਤੀ ਹੈ ਪੰਜ ਮੈਂਬਰਾਂ ਦੀ। ਉਹੀ ਡਾਕਟਰ ਨੇ ਜਿਹੜੇ ਕੱਲ੍ਹ ਸਾਨੂੰ ਇਹ ਗੱਲ ਕਹਿ ਗਏ ਨੇ ਵੀ ਇਹ ਲੜਕਾ, ਇਹ ਮੁੰਡਾ ਜਿੰਦਾ ਵਾ, ਇਹ ਇਨਸਾਨ ਜਿੰਦਾ ਵਾ, ਉਹੀ ਡਾਕਟਰਾਂ ਦੀ ਟੀਮ ਬਣਾ ਰਹੀ ਹੈ। ਇਹ ਮਿਲੀ ਭੁਗਤ ਨਾਲ ਕੰਮ ਹੋ ਰਿਹਾ ਵਾ। ਅਸੀਂ ਇੱਕੋ ਹੀ ਮੰਗ ਕਰਦੇ ਹਾਂ ਕਿ ਸਭ ਤੋਂ ਪਹਿਲਾਂ ਇਹ ਤੇ ਐਕਸ਼ਨ ਹੋਵੇ, ਜੋ ਕਾਰਵਾਈ ਕੀਤੀ ਜਾਵੇ, ਕਮੇਟੀਆਂ ਬਣਦੀਆਂ ਰਹਿਣਗੀਆਂ। ਜੇ ਉਹ ਠੀਕ ਹੈ ਤੇ ਉਹਨੂੰ ਕਮੇਟੀ ਚੋਂ ਬਾਹਰ ਕੱਢ ਦੇਣ, ਜੇ ਨਹੀਂ ਤੇ ਜੋ ਉਹਨਾਂ ਨੂੰ ਬਣਦਾ ਇਨਸਾਫ ਦਵਾ ਦੇਣ। ਸਾਡੀ ਤੇ ਛੋਟੀ ਜਿਹੀ ਡਿਮਾਂਡ ਹੈ, ਕੋਈ ਵੱਡੀ ਗੱਲ ਤੇ ਹੈ ਨਹੀਂ ਹੈ। ਪਰ ਜਿਹੜੀ ਪਹਿਲਾਂ ਕਮੇਟੀ ਬਣਾ ਕੇ, ਲੱਖਾਂ ਕਮੇਟੀਆਂ ਬਣੀ ਦੀਆਂ ਨੇ, ਬੜੇ ਬੜੇ ਕੇਸਾਂ ਦੀ ਕਮੇਟੀਆਂ ਬਣੀਆਂ ਨੇ, ਅਜੇ ਤੱਕ ਉਹਦਾ ਕੋਈ ਹੱਲ ਨਹੀਂ ਹੋਇਆ। ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗਾ ਕਿ ਅਸੀਂ ਵੀ ਸ਼ਹਿਰ ਦੇ ਵਸਨੀਕ ਹੈ, ਸਾਡੇ ਸਿਰ ਤੇ ਸਰਕਾਰਾਂ ਚੱਲਦੀਆਂ, ਬਿਜ਼ਨਸਮੈਨ, ਅਸੀਂ ਆਪਣੀ ਦੁਕਾਨਾਂ ਬੰਦ ਕਰਕੇ ਬੈਠੇ ਹਾਂ। ਔਰ ਹੋ ਸਕਿਆ ਤੇ ਜੇ ਅੱਜ ਇਹਨਾਂ ਨੇ ਕੋਈ ਸਾਨੂੰ ਇਸ ਪਰਿਵਾਰ ਨੂੰ ਇਨਸਾਫ ਨਹੀਂ ਦਿੱਤਾ ਤੇ ਮੈਂ ਇਹ ਪ੍ਰਸ਼ਾਸਨ ਨੂੰ ਕਹਿੰਦਾ ਕੱਲ੍ਹ ਟੋਟਲ ਗੁਰਦਾਸਪੁਰ ਸ਼ਹਿਰ ਬੰਦ ਰਹੇਗਾ। ਜੋ ਉਹਦਾ ਰਿਜ਼ਲਟ ਨਿਕਲੇਗਾ, ਪ੍ਰਸ਼ਾਸਨ ਦੇਖੇਗਾ।